ਨੀ ਤੈਨੂੰ ਢੇਰ ਲੱਗਣਗੇ।
ਮੇਰੀਏ ਨੀ ਤੈਨੂੰ
ਢੇਰ ਲੱਗਣਗੇ। ਮੇਰੀਏ ਨੀ ਤੈਨੂੰ ਢੇਰ ਲੱਗਣਗੇ।
ਮੇਰੀਏ ਨੀ ਤੈਨੂੰ ਮਰ ਜਾ ਨਕਲਾ ਕਰੇ ਨੀ ਤੈਨੂੰ ਤੁੱਕੇ ਮੈਨੂੰ ਕੋਈ ਦੁਖਦਾ। ਨੀ ਰਾਂਝਾ ਦੂਰ ਖੜ੍ਹਾ, ਨੀ ਰਾਂਝਾ ਦੂਰ ਖੜ੍ਹਾ, ਨੀ ਰਾਂਝਾ ਦੂਰ ਖੜ੍ਹਾ, ਨੀ ਰਾਂਝਾ ਦੂਰ ਖੜ੍ਹਾ, ਰਾਂਝਾ ਦੂਰ ਖੜ੍ਹਾ, ਖੜ੍ਹਾ ਦੁੱਖ ਪੁੱਛੇ ਨੀ ਮੈਂ ਤੇਰੇ ਚੱਕ ਦੇ ਮੋੜ ਤੋਂ ਫੱਟੇ, ਨੀ ਮੈਂ ਤੇਰੇ ਮਗਰ ਖੜ੍ਹਾ, ਚੱਕ ਦੇ ਮੋੜ ਤੋਂ ਫੱਟੇ, ਨੀ ਮੈਂ ਤੇਰੇ ਓ ਚੱਕ ਦੇ। ਹਾਰੀ ਨਾ ਆਜਾ, ਹਾਰੀ ਨਾ ਹਾਰੀ। ਨੀ ਰੰਗ ਸੰਧੂਰੀ ਸੌਗਣ ਪੱਲੇ, ਰੰਗ ਸੰਧੂਰੀ ਸੌਗਣ ਪੱਲੇ, ਹਾਏ ਮਾਪਿਆਂ ਤੇਰੇ ਪਾਤੀ ਪੱਲੇ। ਹਾਏ ਤੂੰ ਕਰਦਾ ਏ, ਤੂੰ ਕਰਦਾ ਤੈਂ ਕਦਰਾਂ ਨਾ ਪਾਈਆਂ ਵੇ, ਤੈਂ ਕਦਰਾਂ ਨਾ ਪਾਈਆਂ ਵੇ, ਤੈਂ ਕਦਰਾਂ ਨਾ ਪਾਈਆਂ ਵੇ।
ਤੂੰ ਮੁੰਡਾ ਆਣ ਜਾਣ।
ਮੇਰੀ ਕਰ ਲੈ ਪਛਾਣ, ਮੇਰੀ ਕਰ ਲੈ ਪਛਾਣ ਕਾਲੇ ਦੀ ਵੇ, ਮੈਂ ਕੁੜੀ ਆਂ ਸ਼ਹਿਰ ਪਟਿਆਲੇ ਦੀ, ਪਟਿਆਲੇ ਦੀ, ਪਟਿਆਲੇ ਦੀ। ਆ ਟਿੱਕਾ ਕਢਾਇਆ ਕੋਠੇ ਚੜ੍ਹ ਚਮਕਾਇਆ, ਬੋਲੋ ਨੀ ਟਿੱਕਾ ਕਢਾਇਆ ਕੋਠੇ ਚੜ੍ਹ ਚਮਕਾਇਆ, ਬੋਲ ਉੱਤੇ ਲੈ ਕੇ ਡੋਰੀਆ ਕਾਲਾ ਦਿਲ ਲੈ ਗਿਆ ਸੰਦੂਰੀ ਪੱਗ। ਇੱਥੋਂ ਗਈ, ਇੱਥੋਂ ਗਈ, ਦਿਲ ਲੈ ਗਿਆ।
ਗੱਭਰੂ ਜੱਟਾਂ ਦਾ ਪੁੱਤ ਸ਼ੈਲ ਸ਼ਬੀਲਾ।
ਜੱਟਾਂ ਦਾ ਪੁੱਤ ਸੈ ਗੱਭਰੂ ਜੱਟਾਂ ਦਾ ਪੁੱਤ ਸੈਲ ਸਬੀਲਾ, ਕੋਲੋਂ ਦੀ ਲੰਘ ਗਿਆ ਚੱਪੜ ਨੀ ਰੱਬ ਭਰ ਕੇ, ਰੱਬ ਭਰ ਕੇ, ਰੱਬ ਭਰ ਕੇ।
ਅੱਜ ਬੋਲੂਗਾ। ਅੱਜ ਬਬੀਹਾ ਬੋਲੂ ਹੋਈਆਂ, ਅੱਜ ਬਬੀਹਾ ਬੋਲੂ ਹੋਈਆਂ, ਓਏ ਅੱਜ ਬਬੀਹਾ ਬੋਲੂ ਹੋਈਆਂ। 25 50 ਦਾ ਮੈਂ ਚੂੜਾ, 25 50 ਦਾ ਮੈਂ ਚੂੜਾ, ਵਿਚਲੀ ਚੂੜੀ ਸੇ ਮੁੰਡਾ ਬਿਨਾ ਮਕਲਾਵੇ, ਮੁੰਡਾ ਬਿਨਾ ਮਕਲਾਵੇ, ਮੁੰਡਾ ਬਿਨਾ ਮਕਲਾਵੇ। 25 50 ਦਾ ਚੜਾਉਣੀ ਆ, Tia 50 ਦਾ ਮੈਂ ਚੂੜਾ, ਵਿਚਲੀ ਚੂੜੀ ਪਾਵਾਂ। ਵੇ ਤੂੰ ਸਾਧ ਹੋ ਗਿਆ, ਵੇ ਤੂੰ ਸਾਧ ਹੋ ਗਿਆ, ਵੇ ਤੂੰ ਸਾਧ ਹੋ ਗਿਆ। ਲੰਬੀ ਏ ਨੀ ਲੰਜੀ ਏ ਸੁਣ ਮਟਿਆਰੇ, ਜੱਗ ਸਾਰਾ ਤੀਵੀਆਂ ਦਾ, ਸਾਰਾ ਤੀਵੀਆਂ ਹੱਥ, ਜੱਗ ਸਾਰਾ ਤੀਵੀਆਂ। ਵਰਦੀਆਂ ਤੇ ਬਿਲਗੇ ਦੀਆ ਤੀਆਂ, ਬਿਲਗੇ ਦੀਆ ਤੀਵੀਆਂ ਫੜਨਾ, ਬਿਲਗੇ ਦੀਆ ਤੀਵੀਆਂ। ਇੱਕ ਘੜੇ ਵਿੱਚ ਮੋਠ ਬਾਜਰਾ ਨੀ, ਇੱਕ ਘੜੇ ਵਿੱਚ ਨੂਨ। ਨੀ ਨਾਈਆਂ ਦੇ ਘਰ ਚੋਰੀ ਹੋ ਗਈ। ਓ ਨਾਈਆਂ ਦੇ ਘਰ ਚੋਰੀ ਹੋ ਗਈ। ਓ ਚੋਰੀ ਹੋ ਗਈ ਰੂੰ ਵੇ ਤੇ ਵੱਡੀ ਦੇ ਆ ਵਿੱਚੇ ਸੁਰੀ ਦਾ, ਵੇ ਤੇ ਵੱਡੀ ਦੇ ਆ, ਵੇ ਤੇ ਵੱਡੀ ਦੇ ਆ। ਓ ਦੋ ਘੜਿਆਂ ਵਿੱਚ ਮੋਠ ਬਾਜਰਾ, ਓ ਦੋ ਘੜਿਆਂ ਵਿੱਚ ਮੋਠ ਬਾਜਰਾ, ਨੀ ਤੀਜੇ ਘੜੇ ਵਿੱਚ ਰੂੰ। ਥੋੜੀ ਮੈਂ ਵਿਗੜੀ, ਥੋੜੀ ਮੈਂ ਵਿਗੜੀ, ਥੋੜੀ ਮੈਂ ਜੀਓ, ਥੋੜੀ ਮੈਂ ਵਿਗੜੀ। ਤੈਨੂੰ ਲੱਭਦਾ, ਤੈਨੂੰ ਲੱਭਦਾ ਹੋ ਗਿਆ ਬੱਲੀਏ, ਤੈਨੂੰ ਲੱਭਦਾ ਲੱਭਦਾ ਹੋ ਗਿਆ। ਇੱਕ ਮੈਂ ਹੋਰ ਬੋਲੀ ਪਾਉਂਦੀ ਆ, ਕੁੜੀ ਦੀ ਮੁਟਿਆਰ ਵਾਲੀ ਆਪਣੀ ਤੇ ਬੋਲੀ ਹੁੰਦੀ ਆ। ਮੈਂ ਬੋਲੀ ਪਈ ਮੁਟਿਆਰ ਨੱਚਦੀ ਆ, ਕਹਿੰਦੀ ਮੇਰੀ ਵੇਖ ਜ਼ਰੂਰ ਪਾਉ।
ਕਿਹਦੇ ਨਾਲ ਤੇਰਾ ਉੱਠਣਾ ਬਹਿਣਾ?
ਓ ਮੈਂ ਗਿੱਧਿਆਂ ਦੀ ਰਾਣੀ ਮੁੰਡਿਆ, ਓ ਮੈਂ ਗਿੱਧਿਆਂ ਦੀ ਰਾਣੀ ਮੁੰਡਿਆ, ਓਏ ਕੋਈ ਨਾ ਮੇਰੇ ਵਰਗਾ ਵੇ ਰੂਪ ਮੇਰੇ ਦੀ ਮੇਰੇ ਹਾਣੀਆਂ, ਓ ਰੂਪ ਮੇਰੇ ਦੀ ਮੇਰੇ ਹਾਣੀਆਂ, ਸਾਰੇ ਕਰਦੇ ਚਰਚਾ।
ਨਦੀ ਨਾਰ ਦਾ ਹੁਸਨ ਵੇਖ ਕੇ ਖੜ ਜਾਂਦਾ ਪਿੰਡ ਸਾਰਾ।
ਗਿੱਧਾ ਵੇਖੀ ਵੇ ਨਾਰ ਦਾ, ਵੇਖੀ ਵੇ ਸਰਦਾਰਾ, ਗਿੱਧਾ ਵੇਖੀ, ਵੇਖੀ ਵੇ ਗਿੱਧਾ ਵੇਖੀ ਵੇ ਨਾ। ਬਹਿਣਾ ਪੈਣਾ
ਕਦੇ ਨਾ ਲੜੀਆਂ।
ਕਦੇ ਨਾ ਲੜੀਆਂ, ਵਿੱਚ ਬਾਗਾਂ ਦੇ ਬਹਿ ਕੇ ਕੋਲਾਂ ਬੋਲਦੀਆਂ, ਇੱਥੋਂ ਜਾਂਦਾ ਇੱਥੋਂ ਬੋਲਦੀਆਂ, ਵਿੱਚ ਬਾਗਾਂ ਦੇ ਬਹਿ ਕੇ ਕੋਲਾਂ ਬੋਲਦੀਆਂ, ਵਿੱਚ ਬਾਗਾਂ ਦੇ। ਇੱਕ ਚਾਹ ਦੀ ਪੂੜੀ, ਇੱਕ ਚਾਹ ਦੀ ਪੂੜੀ, ਚਾਚੇ ਤਾਏ ਦੀ ਪੂੜੀ, ਚਾਚੇ ਤਾਏ ਦੀ ਪੂੜੀ।
ਚੀਨੀ ਦੀ ਪੂੜੀ,
ਭਾਗਾਂ ਵਾਲੀਆਂ ਦੇ ਫੱਫੜ ਵਿਚੋਲੇ, ਭਾਗਾਂ ਵਾਲੀਆਂ ਦੇ ਫੱਫੜ ਵਿਚੋਲੇ, ਮੈਨੂੰ ਲੈ ਗਿਆ ਜੀਜਾ ਕੱਢ ਕੇ, ਲੀਆਂ ਦੇ ਫੱਫੜ ਵਿਚੋਲੇ, ਮੈਨੂੰ ਲੈ ਗਿਆ ਜੀਜਾ। ਈਓ ਆਂਡਾ ਲੈਣਾ, ਇੱਕੋ ਝੂਟਾ ਲੈਣਾ, ਇੱਕੋ ਝੂਟਾ ਲੈਣਾ, ਇੱਕੋ।